ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈਗਾ। ਦੋ ਤੁਹਾਨੂੰ ਬਹਿੜਾਂ ਦਿਖਾ ਦਾਂਗੇ, ਗੱਭਣਾ ਕਦੋਂ ਸੂਣਗੀਆਂ ਇਹ ਵੀ ਪੁੱਛਾਂਗੇ, ਤੇ ਇੱਕ ਤੁਹਾਨੂੰ ਦਿਖਾ ਦਾਂਗੇ ਝੋਟੀ ਗੱਭਣ, ਕੀ ਰਿਕਾਰਡ ਆ ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਅਠਵੰਜਾ ਤਰਵੰਜਾ ਜੀ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਓਕੇ, ਤੇ ਨੇੜੇ ਆਪਣੇ ਇੱਧਰ ਸਲਾਤਪੁਰਾ ਆ ਗਿਆ ਤੇ
ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ ਜੀ। ਇਹ ਫੂਲ ਜੀ। ਸਾਪੁਰ ਆ ਗਿਆ ਜੀ, ਇਹਦਾ ਭਗਤਾ ਰਾਮਪੁਰਾ।
ਓਕੇ, ਜਿਹੜੀ ਪਸ਼ੂ ਮੰਡੀ ਮਸ਼ਹੂਰ ਆ ਗਈ ਰਾਮਪੁਰੇ ਦੀ, ਉਹ ਵੀ ਨਜ਼ਦੀਕ ਆ ਬਾਈਆਂ ਦੇ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂਜੀ,
ਤੇ ਕਿੰਨੇ ਨਗ ਦਿਖਾ ਰਹੇ ਆ ਵੀਰੇ ਅੱਜ?
ਤਿੰਨ ਹੈ ਜੀ ਅੱਜ।
ਤਿੰਨ, ਦੋ ਬੈੜਾਂ ਤੇ ਇੱਕ ਝੋਟੀ।
ਝੋਟੀ ਦੂਜਾ ਸੂਆ।
ਝੋਟੀ ਤੋਂ ਕਰ ਲਈਏ ਸ਼ੁਰੂ ਫਿਰ।
ਹਾਂਜੀ ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਨੇ ਵੀਰੇ ਸਕਰੀਨ ਤੇ, ਕੀ ਡਿਟੇਲ ਹੈ ਇਹਦੀ, ਕਿਹੜਾ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਜੀ ਹੁਣ।
ਦੂਜਾ ਸੂਆ ਸੂਪੀ ਸੂੰਦੀ ਆ। ਤੇ ਵੀਰੇ ਕਿੰਨੇ ਦਿਨ ਕੱਢਦੀ ਆ?
ਇਹ ਬਾਈ ਪੰਜ ਚਾਰ ਦਿਨ ਲਊਗੀ।
ਪੰਜ ਤੋਂ ਚਾਰ ਦਿਨ ਬਾਕੀ। ਤੇ ਪਹਿਲੇ ਸੂਏ ਦਾ ਫਿਰ ਕਿੰਨਾ ਕੁ ਦੁੱਧ ਕੱਢਿਆ ਵਾ ਸਹੀ ਜਾ?
ਮਾਲਕਾਂ ਨੇ ਬਾਈ ਦਸ ਲੀਟਰ ਦੱਸਿਆ ਜੀ, ਐਤਕੀ ਬਾਈ ਬਾਰਾਂ ਤੇਰਾਂ ਲੀਟਰ ਦੇਊਗੇ।
ਹੂੰ ਆਰਾਮ ਨਾਲ ਦੇਣਾ, ਬਰੀਕ ਆ ਤੇ ਸਾਈਜ਼ ਵਧੀਆ।
ਹਾਂ ਹਾਂ, ਕੱਦ ਕੁੱਦ ਬਹੁਤ ਆ ਬਾਈ ਯਾਰ।
ਖੋਲੋ ਜੀ, ਤੋਰਾ ਕਰਾਈਏ ਚੈੱਕ, ਸਾਈਜ਼ ਵਧੀਆ। ਤੇ ਬਾਕੀ ਅੱਜ ਵੀ ਚੰਗੀ ਤਿਆਰ ਹੋਈ ਵੀ। ਦਿਨ ਕਿੰਨੇ ਕੱਟੂ ਵੀਰ?
ਆ ਪੰਜ ਚਾਰ ਦਿਨ ਲਓ ਬਾਈ ਜੀ।
ਪੰਜ ਤੋਂ ਚਾਰ ਦਿਨ। ਆਹ ਦੇਖੋ ਸੀਨਾ ਵਗੈਰਾ ਭੋਰਾ ਵੀ ਨਹੀਂ, ਬਰੀਕ ਕੁੰਬਲੇ ਦੀ, ਕਰੋ ਚੈੱਕ। ਹੂੰ ਤੇ ਲੇਵੇ ਲੂਵੇ ਦੀ ਬੜੀ ਫਿਟਿੰਗ ਫੁਟਿੰਗ ਸੋਹਣੀ ਹੈ ਹਨਾ।
ਬਹੁਤ ਬਾਈ ਬਾਹਲੀ ਸਾਫ ਆ, ਥਾਂ ਥਾਂ ਬਹੁਤ ਚੰਗਾ ਲੱਗਿਆ ਵਾ।
ਹੂੰ ਬਾਕੀ ਤਾਂ ਇਹ ਲੇਵਾ ਨਾ ਜਿਹੜਾ ਇਹ ਦੁੱਧ ਵਾਲਾ ਹਨਾ, ਇਹ ਲਮਕਮਾ ਨਹੀਂ ਟੁੱਟਵਾ ਨਹੀਂ, ਦੁੱਧ ਵਾਲਾ ਲੇਵਾ।
ਹਾਂਜੀ ਹਾਂਜੀ ਹਾਂਜੀ, ਤੇ ਹਾਂ ਨਾ
ਤੇ ਰੇਟ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੀ ਹੋਊਗੀ, ਐਂਡ ਤਾਈਂ ਵੀਡੀਓ ਸਾਰੀ ਦੇਖ ਲਓ, ਫੇਰ ਬਾਈਆਂ ਨੂੰ ਲਾਈਵ ਫੋਨ। ਆ ਦੇਖੋ ਜੀ। ਹੂੰ ਥੱਲੇ ਥੁੱਲੇ ਦੀ ਤਾਂ ਵੀਰੇ ਬਹੁਤ ਜ਼ਿਆਦਾ ਸਫਾਈ ਆ ਹਨਾ।
ਬਾਹਲੀ ਸਫਾਈ ਹੈ ਬਾਈ ਯਾਰ ਥੱਲੋਂ ਦਾ।
ਹੂੰ ਇੱਕ ਨੰਬਰ ਆ ਥੱਲੇ।
ਅਜੇ ਝੋਟੀ ਨੇ ਬਣਨਾ ਬਾਈ ਅਜੇ,
ਓਕੇ, ਥਣਾ ਥੁਣਾ ਦੀ ਫਿਰ ਓਕੇ, ਭਾਰ ਪਿੱਛੇ ਹੀ ਸਭ ਓਕੇ, ਭਾਰ ਪਿੱਛਾ ਸਭ ਓਕੇ।
ਬਾਹਲੀ ਸਾਫ ਆ ਬਾਈ ਜੀ, ਠੰਡੀ ਠੁੰਡੀ ਬਹੁਤ ਆ ਬਾਈ। ਹਾਂਜੀ, ਓਕੇ ਜੀ ਓਕੇ।
ਕਿੰਨੇ ਪੈਸੇ ਲੈਣੇ ਆ ਵੀਰੇ ਬੋੜੇ ਦੇ?
ਇਹਦਾ ਬਾਈ ਜੀ ਇੱਕ ਸਤਾਈ ਲੈਣਾ ਆਪਾਂ ਜੈ।
ਜਾਇਜ਼ ਰੇਟ ਕਰਿਆ ਬਾਈ ਨੇ, ਜਮਾ ਜਮਾ ਜਾਇਜ਼ ਰੇਟ ਆ ਜੀ, ਇੱਕ ਲੱਖ ਸਤਾਈ ਹਜ਼ਾਰ ਚ ਤੁਹਾਡਾ ਮਾਨਤਾਨ ਥੋੜਾ ਬਹੁਤ ਆਏਗਾ ਇਹਦਾ ਜ਼ਰੂਰ ਹੋਊ।
ਹਾਂ,
ਬੈਠ ਦੀ ਗੱਲ ਕਰ ਲਿਆ ਜੀ। ਇਹ ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਬਾਈ ਦੂਜਾ ਸੂਆ ਜੀ।
ਦੂਜਾ ਸੂਆ ਸੂ ਰਹੀ ਆ। ਤੇ ਕਿੰਨੇ ਦਿਨ ਕੱਟ ਜੂ ਵੀਰੇ?
ਇਹ ਬਾਈ ਲੈ ਜੂ ਹਫਤਾ ਦਸ ਦਿਨ।
ਕਿੰਨਾ ਕੁ ਦੁੱਧ ਕੱਢਿਆ ਫਿਰ ਪਹਿਲੇ ਸੂਏ?
ਦੁੱਧ ਪਹਿਲੇ ਸੂਏ ਸਤਾਰਾਂ ਅਠਾਰਾਂ ਲੀਟਰ ਆਈ ਸਰ,
ਓਕੇ, ਪਹਿਲੇ ਸੂਏ ਸਤਾਰਾਂ ਤੋਂ ਅਠਾਰਾਂ ਲੀਟਰ ਐਤਕੀ ਦੇ ਦੂ।
ਐਤਕੀ ਵੀਹ ਪਲੱਸ ਕਰੂ, ਵੀਹ ਦਾ ਪੱਟਦੇ ਪਿਆ।
ਲਿਆਓ ਫਿਰ ਇਹਨੂੰ।
ਹਾਂ ਜੀ
ਚੰਗੀ ਆ, ਬਾਕੀ ਤਾਂ ਮਧਰੀ ਗੋਡੀ ਦੀ ਆ ਗਈ, ਚੰਗੇ ਵਜਨ ਵਾਲੀ ਆ ਗਈ। ਠੀਕ ਆ ਜੀ, ਕੁਆਲਿਟੀ ਦੇ ਡੱਬ ਪ੍ਰਿੰਟ ਪੂਰੇ, ਥੋੜਾ ਹਲਕਾ ਜਿਹਾ ਕ੍ਰਾਸ ਵੀ ਹੈਗਾ ਵਿੱਚ, ਗਰਮੀ ਨਾ ਦੇ ਬਰਾਬਰ ਮੈਨੂੰ ਹਨਾ ਬਾਈ।
ਹਾਂਜੀ ਹਾਂਜੀ, ਗਰਮੀ ਜਮੇ ਨਹੀਂ ਮੰਨਦੇ ਬਾਈ।
ਡੱਬ ਪ੍ਰਿੰਟ ਦੇਖੋ ਤੁਸੀਂ ਕਿੰਨੇ ਸੋਹਣੇ ਆ, ਜਿਵੇਂ ਜਿਵੇਂ ਚਾਹੀਦੇ ਉਵੇਂ ਉਵੇਂ ਆ। ਤੇ ਦੁੱਧ ਇਹਨੇ ਪੂਰਾ ਵਧੀਆ ਕੱਢ ਦੇਣਾਗਾ ਜਿੰਨਾ ਬਾਈ ਨੇ ਕਿਹਾ। ਬਾਕੀ ਦੀ ਗੱਲ ਚੰਗੀ ਤਿਆਰ ਹੋਣ ਲੱਗ ਗਈ। ਆਹ ਦੇਖੋ ਜੀ। ਹੂੰ ਸਾਈਜ਼ ਪੂਰਾ ਵਧੀਆ ਜੀ, ਲੰਮਾਈ ਲਮੂਈ ਦੀ ਆਪਾਂ ਗੱਲ ਕਰ ਲਈਏ ਲੈਂਥ ਪੂਰੀ ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ਼ ਆ।
ਇਹਦੀ ਕੀ ਡਿਮਾਂਡ ਆ ਗਈ ਵੀਰ?
ਇਹ ਬਾਈ ਬਸ ਸੱਤਰ ਹਜ਼ਾਰ ਦੇ ਦੇ ਮੁੱਲ, ਜਿਹੜਾ ਮਰਜ਼ੀ ਕਰਾ ਲਓ ਜੀ।
ਓਕੇ, ਜਾਇਜ਼ ਰੇਟ ਆ ਜਮਾ ਇਹਦਾ।
ਹਾਂਜੀ
ਆਹ ਦੇਖੋ ਜੀ। ਹੂੰ, ਓਕੇ ਆ। ਪੰਜ ਤੋਂ ਚਾਰ ਦਿਨ, ਅੱਠ ਦਿਨ ਵੀ ਲੈ ਸਕਦੀ ਆ ਹਨਾ।
ਹਾਂਜੀ ਹਾਂਜੀ।
ਹੁਣ ਵੀਰੇ ਲਾਸਟ ਵਾਲੀ ਕਿਹੜਾ ਸੂਆ ਸੂ ਰਹੀ ਆ?
ਇਹ ਇਹ ਬਾਈ ਤੀਜੇ ਰੇਹ ਨਾਲ ਤੀਜਾ ਸੂਆ ਸੂ ਰਿਹਾ ਜੀ।
ਤੀਜਾ ਸੂਆ ਸੂੰਦੀ ਆ। ਤੇ ਕਿੰਨੇ ਦਿਨ ਕੱਟ ਜੂ ਵੀਰੇ?
ਇਹਦਾ ਬਾਈ ਦਸ ਬਾਰਾਂ ਦਾ ਲੈ ਜੂ।
ਖੋਲੋ ਜੀ, ਤੋਰਾ ਕਰਾਈਏ ਚੈੱਕ।
ਹਾਂਜੀ।
ਤੇ ਕਿੰਨਾ ਕੁ ਦੁੱਧ ਫਿਰ ਦੇਊਗੀ?
ਦੁੱਧ ਬਾਈ ਦੇ ਦੂ ਚੌਦਾਂ ਪੰਦਰਾਂ ਲੀਟਰ।
ਚੌਦਾਂ ਤੋਂ ਪੰਦਰਾਂ ਲੀਟਰ ਹੈ।
ਹਾਂਜੀ ਹਾਂਜੀ।
ਓਕੇ ਜੀ, ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਆ, ਦੁੱਧ ਚੋਂ ਤੇ ਰੇਟ ਜਮਾ ਹੀ ਤੋਕੜਾਂ ਵਾਲਾ ਹੋਣ ਵਾਲਾ ਇਹਦਾ।
ਠੰਡੀ ਠੰਡੀ ਬਹੁਤ ਆ ਬਾਕੀ ਆ।
ਠੀਕ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਆ ਜੀ। ਕਿੰਨੇ ਦਿਨ ਕੱਟ ਜਾਣੇ ਆ ਵੀਰੇ ਨੇ? ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਲਿਆਓ ਵੀਰੇ, ਕਿੰਨੇ ਦਿਨ ਕੱਟ ਜਾਣੇ ਬਈ ਇਹਨੇ?
ਇਹ ਬਾਈ ਦਸ ਬਾਰਾਂ ਦਾ ਲੈ ਜੂਗੀ, ਮੌਕੇ ਦੀ ਲਾਉਂਦੀ ਆ ਬਸ ਇਹ।
ਦਸ ਤੋਂ ਬਾਰਾਂ ਦਿਨ। ਓਕੇ ਓਕੇ ਜੀ, ਆਹ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ।
ਹਾਂਜੀ
ਆਹ ਦੇਖੋ ਜੀ, ਸਾਇਜ਼ ਸੂਜ ਵਧੀਆ ਹਨਾ ਬਾਈ ਇਹਦਾ,
ਹਾਂਜੀ ਹਾਂਜੀ। ਬਾਈ ਠੰਡੀ ਠੰਡੀ ਬਹੁਤ ਆ ਬਾਈ।
ਠੰਡੀ ਠੁੰਡੀ ਇੱਕ ਨੰਬਰ। ਬਾਕੀ ਡੱਬ ਬ੍ਰਾਂਡ ਚੰਗੇ, ਐਚ ਐਫ ਚ ਇਹ ਆ ਗਈ।
ਮਾਂ
ਦਿਨ ਜ਼ਰੂਰ ਕੱਟੂਗੀ, ਰੇਟ ਵੀ ਉਹੋ ਜਿਹੇ ਹੋਊ।
ਮਾਰਿਆ ਤਾਂ।
ਕਿੰਨੇ ਦਿਨ ਕੱਟ ਜੂ ਵੀਰੇ ਬੋਰਡ ਪਾਉਣਾ?
ਇਹ ਬਾਈ ਦਸ ਬਾਰਾਂ ਦਿਨ ਲਊਗੀ, ਠੰਡੀ ਠੰਡੀ ਬਹੁਤ ਹੈ।
ਹੂੰ, ਓਕੇ ਓਕੇ ਓਕੇ।
ਆਈਂ ਬਹਿ ਜਾ ਥੱਲੇ ਭਲਾ ਇਹਦੇ, ਆ ਦੇਖ ਲਓ, ਮਰਜੀ ਲਾ,
ਪਰ ਇਹ ਤਾਂ ਫਿਰ ਪੂਰੀ ਤਸੱਲੀ ਆ।
ਇਧਰੋਂ ਬਹਿ ਜਾ, ਇਧਰੋਂ ਬਹਿ ਜਾ, ਮਰਜੀ ਲਓ।
ਹੂੰ, ਆਹ ਦੇਖੋ ਜੀ, ਠੀਕ ਆ ਵੀਰੇ, ਫਿਰ ਸੀਲ ਦਾ ਤਾਂ ਕੋਈ ਅੰਤ ਨਹੀਂ।
ਬਹੁਤ ਠੰਡੀ ਹੈ।
ਕਿੰਨੇ ਪੈਸੇ ਫਿਰ ਇਹਦੇ?
ਇਹ ਪੰਤਾਲੀ ਦੇ ਦੇ ਬਈ ਆਪਾਂ ਅੱਜ।
ਜਮੇ ਜਾਇਜ਼ ਰੇਟ ਆ ਹਨਾ, ਕੱਚੀ ਦੇ ਹਿਸਾਬ ਨਾਲ ਪੰਤਾਲੀ ਹਜ਼ਾਰ, ਸੱਤਰ ਹਜ਼ਾਰ ਤੇ ਇਹਦਾ ਝੋਟੀ ਦਾ ਹੈਗਾ ਇੱਕ ਲੱਖ ਸਤਾਈ ਹਜ਼ਾਰ ਰੁਪਿਆ।
ਹਾਂ ਹਾਂ ਹਾਂਜੀ ਹਾਂਜੀ।
ਪਿੰਡ ਬਾਈਆਂ ਦਾ ਭਾਈ ਰੂਪਾ। ਨੰਬਰ ਬੋਲ ਦਈਏ ਜੀ ਫਿਰ।
ਚੁਰਾਨਵੇਂ ਸੱਤ ਉਨਾਨਵੇਂ ਜੀ, ਜ਼ੀਰੋ ਅਠਵੰਜਾ ਤਰਵੰਜਾ ਜੀ।
ਹੂੰ, ਓਕੇ। ਤਿੰਨ ਜਾਨਵਰ ਸੀ, ਤਿੰਨੇ ਤੁਹਾਨੂੰ ਚੈੱਕ ਕਰਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।